ਮੈਂ ਆਪਣੀ ਜਨਤਾ ਨੂੰ, ਪਬਲਿਕ ਨੂੰ ਆਪਣਾ ਪੱਖ ਰੱਖਣਾ ਚਾਹੁੰਦਾ। ਭਾਨੇ ਦੀ ਜਿਹੜੀ ਮੈਂ ਲੈਂਗੁਏਜ ਦੇਖੀ ਹੈ, ਮੈਂ ਇਹ ਜਵਾਬ ਉਹਦੇ ਵਾਲੀ ਲੈਂਗੁਏਜ ਵਿੱਚ ਤਾਂ ਦੇ ਨਹੀਂ ਸਕਦਾ, ਕਿਉਂਕਿ ਮੈਨੂੰ ਲੱਗਦਾ ਉਹਦੀ ਪਰਵਰਿਸ਼ ਵਿੱਚ ਤੇ ਸਾਡੀ ਪਰਵਰਿਸ਼ ਵਿੱਚ, ਸਾਡੇ ਮਾਪੇ ਨੇ ਸਾਨੂੰ ਕਿਸੇ ਹੋਰ ਤਰੀਕੇ ਨਾਲ ਪਾਲਿਆ ਹੋਇਆ, ਉਹਦੀ ਪਰਵਰਿਸ਼ ਕਿਸੇ ਹੋਰ ਕਿਸਮ ਨਾਲ ਹੋਈ ਹੋਈ ਹੈ, ਜਿਹੜਾ ਉਹ ਉਹਦਾ ਬੋਲਣ ਦਾ ਤਰੀਕਾ ਐਵੇਂ ਦਾ ਹੈ। ਸੋ ਗੱਲ ਇਹ ਹੈ, ਇੱਕ ਇਹਦੇ ਨਾਲ ਖੱਚ ਖੜੀ ਹੈ, ਉਹਦੇ ਖਿਲਾਫ ਅਸੀਂ ਕੰਪਲੇਂਟ ਦਈ ਸੀ। ਉਹਦੇ ਖਿਲਾਫ ਅਸੀਂ ਇੱਕ ਵੀਡੀਓ ਵੀ ਪਾਈ ਹੈ ਚੌਵੀ ਤਰੀਕ ਨੂੰ, ਸਾਡੇ ਪੇਜ ਤੇ ਦੇਖ ਸਕਦੇ ਹਾਂ, ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ। ਇਹ ਖੱਚ ਨੇ ਕੀ ਕਰਿਆ? ਇਹਨੇ ਪਹਿਲਾਂ ਆਪਦੀ ਸਿਸਟਰ ਦਾ ਵੀਜ਼ਾ ਲਿਆ ਸਾਡੇ ਤੋਂ। ਉਹਨੂੰ ਗਏ ਨੂੰ ਛੇ ਮਹੀਨੇ ਹੋ ਗਏ ਬਾਹਰ। ਉਸ ਤੋਂ ਬਾਅਦ ਇਹ ਬੜਾ ਖੁਸ਼ ਵੀ ਉਹਨਾਂ ਦਾ ਵੀਜ਼ਾ ਆ ਗਿਆ। ਇਹਨੇ ਪਲੈਨਿੰਗ ਦੇ ਤਹਿਤ ਸਾਡੇ ਕੋਲ, ਕਿਉਂਕਿ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਨਾ, ਉਹ ਇਹ ਹੈ, ਅਸੀਂ ਕੋਈ ਵੀ ਪੈਸਾ ਬੱਚੇ ਤੋਂ ਪਹਿਲਾਂ ਨਹੀਂ ਲੈਂਦੇ। ਸਾਰੇ ਪੈਸੇ ਅਸੀਂ ਵੀਜ਼ਾ ਲੱਗੇ ਤੋਂ ਬਾਅਦ ਲੈਂਦੇ। ਪਹਿਲਾਂ ਅਸੀਂ ਸਾਰੀ ਲਿਖਤ ਪੜਤ ਕਰਦੇ ਹਾਂ, ਬੱਚੇ ਨੂੰ ਕਹਿੰਦੇ ਆ ਵੀ ਆਹ ਤੇਰਾ ਕਾਲਜ ਹੈ, ਆਹ ਤੇਰੇ ਕਾਗਜ਼ ਹੈ, ਆਹ ਤੇਰਾ ਐਗਰੀਮੈਂਟ ਹੈ। ਐਗਰੀਮੈਂਟ ਪੜ੍ਹ ਕੇ ਬੱਚਾ ਸਾਈਨ ਕਰਦਾ ਹੈ, ਅੰਗੂਠੇ ਲਾਉਂਦਾ। ਉਸ ਤੋਂ ਬਾਅਦ ਅਸੀਂ ਉਹਦੀਆਂ ਫੀਸਾਂ ਆਪਣੇ ਕੋਲੋਂ ਭਰਦੇ ਹਾਂ, ਸਾਰੀ ਉਹਦੇ ਨਾਲ ਲਿਖਤ ਪੜਤ ਹੁੰਦੀ ਹੈ। ਫਿਰ ਉਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ, ਬੱਚੇ ਦਾ ਵੀਜ਼ਾ ਲੱਗ ਜਾਂਦਾ। ਫਿਰ ਅਸੀਂ ਬੱਚੇ ਨੂੰ ਕਹਿੰਦੇ ਹਾਂ ਵੀ ਭਾਈ, ਤੂੰ ਹੁਣ ਆਪਣਾ ਤਿਆਰੀ ਕਰ ਲੈ, ਬਾਹਰ ਨੂੰ ਚਲੇ ਜਾ, ਸਾਨੂੰ ਸਾਡੇ ਪੈਸੇ ਦੇ ਜਾ ਜੋ ਬਣਦੇ, ਜੋ ਆਪਣਾ ਇਕਰਾਰ ਹੋਇਆ ਹੈ। ਅੱਜ ਤੱਕ ਅਸੀਂ ਹਜ਼ਾਰਾਂ ਬੱਚੇ ਭੇਜੇ ਆ, ਕਦੇ ਕਿਸੇ ਵੀ ਬੱਚੇ ਵੱਲੋਂ ਸਾਡੇ ਖਿਲਾਫ ਕੋਈ ਕੰਪਲੇਂਟ ਨਹੀਂ, ਅੱਜ ਤੱਕ ਸਾਡੇ ਖਿਲਾਫ ਕੋਈ ਐਫ ਆਈ ਆਰ ਨਹੀਂ ਕਿਸੇ ਵੀ ਥਾਣੇ ਦੇ ਵਿੱਚ। ਇਹ ਦੇਖਦਾ ਹੈ, ਜਦੋਂ ਇਹਨੇ ਆਪਣੀ ਭੈਣ ਦਾ ਵੀਜ਼ਾ ਲਵਾਇਆ, ਕਿਉਂਕਿ ਇਹਨੇ ਆਪਣੀ ਭੈਣ ਦਾ ਵੀਜ਼ਾ ਵੀ ਕਿਸੇ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ ਲਵਾਇਆ, ਆਪਦੇ ਕੋਲ ਤਾਂ ਇਹਨਾਂ ਕੋਲ ਸੀਗੇ ਨਹੀਂ, ਸਾਨੂੰ ਬਾਅਦ ਚੋਂ ਪਤਾ ਲੱਗੀ ਇਹ ਗੱਲ। ਉਸ ਤੋਂ ਬਾਅਦ ਇਹ ਦੇਖਦਾ ਵੀ ਮੈਂ ਵੀ ਫ੍ਰੀ ਦੇ ਵਿੱਚ ਆਪਦਾ ਪਹਿਲਾਂ ਅਪਲਾਈ ਕਰ ਲੈਂਦਾ। ਇਹ ਅਪਲਾਈ ਕਰ ਦਿੰਦਾ, ਅਸੀਂ ਯਕੀਨ ਕਰਕੇ, ਐਗਰੀਮੈਂਟ ਕਰਕੇ ਇਹਦਾ ਵੀਜ਼ਾ ਲੈ ਲੈਂਦੇ ਆ। ਉਸ ਤੋਂ ਬਾਅਦ ਪੈਸੇ ਤਾਂ ਇਹਦੇ ਕੋਲ ਹੁੰਦੇ ਹੀ ਨਹੀਂ। ਇਹ ਸਾਨੂੰ ਕਹਿੰਦਾ, ਸਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦਾ। ਕਦੇ ਸਾਨੂੰ ਧਰਨਿਆਂ ਦੇ ਧਮਕੀਆਂ ਦਿੰਦਾ, ਕਦੇ ਕਿਸਾਨਾਂ ਦੀਆਂ ਧਮਕੀਆਂ ਦਿੰਦਾ, ਕਦੇ ਕੁਛ ਦਿੰਦਾ, ਕਦੇ ਇਹਦੀ ਦਿੰਦਾ। ਆ ਜਿਹੜੇ ਕਲਾਕਾਰ ਦੇ ਕੋਲ ਬੈਠਾ ਹੈ, ਜਿਹੜਾ ਟਿਕਟੋਕਰ ਕਲਾਕਾਰ, ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਕਹਿੰਦੇ ਵੀ ਇਹ ਅਹ, ਸਮਝ ਰਿਹਾ ਵੀ ਮੈਂ ਹੀ ਸਾਰਾ ਕੁਝ ਚਲਾ ਰਿਹਾ। ਸੋ ਇਹ ਸਾਨੂੰ ਧਮਕੀਆਂ ਦਿੰਦਾ ਵੀ ਮੈਨੂੰ ਫ੍ਰੀ ਦੇ ਵਿੱਚ ਬਾਹਰ ਭੇਜੋ, ਨਹੀਂ ਤਾਂ ਮੈਂ ਤੁਹਾਡੀ ਬਦਨਾਮੀ ਕਰੂੰਗਾ, ਧਰਨਾ ਲਾਉਂਗਾ, ਇਹ ਕਰੂੰਗਾ, ਉਹ ਕਰੂੰਗਾ। ਇਹਨੇ ਬੜੀ ਕੋਸ਼ਿਸ਼ ਕਰੀ। ਅਸੀਂ ਸੱਚੇ ਸੀਗੇ, ਅਸੀਂ ਇਹਦੇ ਖਿਲਾਫ ਕੰਪਲੇਂਟ ਵੀ ਦੇਈ। ਅਸੀਂ ਕਿਉਂ ਭੇਜੀਏ? ਸਾਡੇ ਕੋਲ ਅੱਠ ਸੌ ਬੰਦਾ ਕੰਮ ਕਰਦਾ, ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭਾਨਾ ਸਿੱਧੂ ਦੇ ਕੇ ਜਾਂਦਾ। ਜੇ ਇਹੋ ਜਿਹੀਆਂ ਖੱਚਾਂ ਸਾਡੇ ਕੋਲ ਆਉਣ ਲੱਗ ਗਈਆਂ ਫ੍ਰੀ ਦੇ ਵਿੱਚ ਵੀਜ਼ਾ ਲਵਾ ਕੇ, ਉਹਨਾਂ ਨੇ ਰੋਟੀ ਕਿੱਥੋਂ ਖਾਣੀ ਹੈ?
ਜਿਹੜੀ ਗੱਲ ਅਸੀਂ ਪਹਿਲਾਂ ਕਰਦੇ ਹਾਂ, ਜਿਹੜਾ ਇਕਰਾਰ ਹੁੰਦਾ ਏ, ਉਸੇ ਦੇ ਨਾਲ ਹੀ ਅਸੀਂ ਪਹਿਲਾਂ ਬੱਚੇ ਨੂੰ ਪੁੱਛਦੇ ਹਾਂ ਵੀ ਤੈਨੂੰ ਆਹ ਕਾਲਜ ਪਸੰਦ ਹੈ, ਤੈਨੂੰ ਆਹ ਚੀਜ਼ ਪਸੰਦ ਹੈ। ਉਦੋਂ ਸਾਡੇ ਕੋਲ ਮਿੰਨਤਾਂ ਕਰਦੇ ਵੀ ਮੈਨੂੰ ਐਡਮਿਸ਼ਨ ਦਵਾ ਦਿਓ ਜੀ, ਮੇਰੀ ਤਾਂ ਕੋਈ ਫਾਈਲ ਹੀ ਨਹੀਂ ਫੜਦਾ। ਐਡਮਿਸ਼ਨ ਲੈ ਕੇ ਵੀਜ਼ਾ ਲੈ ਲੈਂਦੇ ਆ। ਵੀਜ਼ਾ ਲੈ ਕੇ ਜਾਂਦੇ ਸਾਰੇ ਬੱਚੇ ਬੜੇ ਖੁਸ਼ ਹੋ ਕੇ ਜਾਂਦੇ ਆ, ਪਰ ਹਜ਼ਾਰਾਂ ਦੇ ਵਿੱਚੋਂ ਇੱਕ ਅੱਧੀ ਇੱਕ ਅੱਧਾ ਤਾਂ ਫਿਰ ਇਦਾਂ ਦਾ ਮਿਲ ਹੀ ਜਾਂਦਾ। ਸੋ ਇਹਨੇ ਵੀਜ਼ਾ ਲਗਵਾ ਲਿਆ। ਹੁਣ ਇਹ ਸਾਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਸਾਨੂੰ ਬਲੈਕਮੇਲ ਕਰ ਰਿਹਾ ਵੀ ਮੈਂ ਇਹ ਕਰ ਦੂੰਗਾ ਜੀ, ਉਹ ਕਰ ਦੂੰਗਾ, ਮੈਨੂੰ ਫ੍ਰੀ 'ਚ ਭੇਜੋ ਤੇ ਨਾਲੇ ਮੈਨੂੰ ਮੇਰੀ ਦੂਜੀ ਸਿਸਟਰ ਦੇ ਪੈਸੇ ਵਾਪਸ ਕਰੋ। ਉਹਦੇ ਵੀ ਪੈਸੇ ਵਾਪਸ ਮੰਗਦਾ। ਹੁਣ ਕਿਸੇ ਬੰਦੇ ਨਾਲ ਇੱਕ ਜਗ੍ਹਾ ਠੱਗੀ ਹੋ ਗਈ, ਇੱਕ ਵਾਰੀ ਠੱਗੀ ਹੋ ਗਈ ਤੁਹਾਡੇ ਨਾਲ, ਦੁਬਾਰਾ ਤੁਸੀਂ ਉਸ ਦੁਕਾਨ ਤੇ ਜਾਂਦੇ ਹੋ, ਇਹ ਕਹਿੰਦਾ ਕਹਿੰਦਾ ਮੇਰੀ ਭੈਣ ਨਾਲ ਠੱਗੀ ਕਰ ਲਈ ਜੀ, ਉਹ ਕੈਨੇਡਾ 'ਚ ਬੈਠੀ ਹੈ, ਛੇ ਮਹੀਨੇ ਹੋ ਗਏ ਉਹਨੂੰ ਪੜ੍ਹਦੇ ਨੂੰ। ਕੋਈ ਇਹਨਾਂ ਕੋਲ ਪ੍ਰੂਫ ਹੈ? ਕੋਈ ਕਾਲਜ ਨੇ ਕੋਈ ਕਾਗਜ਼ ਮੰਗਿਆ ਇਹਨਾਂ ਤੋਂ? ਕੋਈ ਕਾਲਜ ਨੇ ਇਹਨਾਂ ਤੋਂ ਮੰਗਿਆ ਵੀ ਸਾਨੂੰ ਫੀਸ ਭਰ ਦਿਓ? ਸਾਰੀਆਂ ਫੀਸਾਂ ਭਰੀਆਂ ਹੋਈਆਂ ਤੇ ਇਹਨਾਂ ਨੂੰ ਡਾਕੂਮੈਂਟ ਦਏ ਹੋਏ ਆ, ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ। ਭਾਨਾ ਸਾਨੂੰ ਬਾਰ ਭਾਨਾ ਇਹਦੇ ਵਿੱਚ ਬੋਲ ਰਿਹਾ ਵੀਡੀਓ ਦੇ ਵਿੱਚ ਵੀ ਐਡੀਟਿੰਗ ਕਰਕੇ ਦੇਤੀ ਹੈ ਜੀ। ਭਾਨੇ ਤੂੰ ਤੂੰ ਪ੍ਰੂਫ ਕਰ ਵੀ ਐਡਿਟ ਕਰਿਆ ਹੋਇਆ। ਤੇਰੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਵੀ ਤੂੰ ਆਉਂਦੇ ਸਾਰ ਹੀ ਬੰਦਾ ਤੇਰੇ ਕੋਲ ਆਉਂਦਾ, ਕੋਈ ਗੱਲ ਦੱਸਦਾ, ਤੈਨੂੰ ਉਦੋਂ ਹੀ ਪਤਾ ਲੱਗ ਜਾਂਦਾ, ਦੂਏ ਦਾ ਤੂੰ ਪੱਖ ਨਹੀਂ ਸੁਣਦਾ। ਤੈਨੂੰ ਇਹ ਹੈ ਵੀ ਜਿਹੜੀਆਂ ਫੇਮਸ ਕੰਪਨੀ ਹੈ ਕੋਈ ਉਹਦਾ ਨਾਮ ਲੈ ਕੇ ਆਪ ਦੀ ਤੈਨੂੰ ਫੇਮ ਦੇ ਚੱਕਰ ਦੇ ਵਿੱਚ ਤੂੰ ਬੋਲਦਾ ਹੈ, ਆਪਦੇ ਵਿਊਆਂ ਦੇ ਚੱਕਰ ਦੇ ਵਿੱਚ। ਦੋਸਤੋ, ਮੈਂ ਮੰਨਦਾ ਏ ਜਿਹੜੀ ਇਹ ਇਮੀਗ੍ਰੇਸ਼ਨ ਇੰਡਸਟਰੀ ਹੈ ਨਾ, ਇਹ ਬੜੀ ਬਦਨਾਮ ਇੰਡਸਟਰੀ ਹੈ। ਇਹਦੇ ਵਿੱਚ ਜੇ ਤੁਸੀਂ ਸੌ ਏਜੰਟਾਂ ਨੂੰ ਮਿਲੋਗੇ, ਹੋ ਸਕਦਾ ਪਚਾਨਵੇਂ ਉਹਦੇ ਵਿੱਚ ਤੁਹਾਨੂੰ ਚੋਰ ਮਿਲਣ, ਪਰ ਹਰ ਸਾਲ ਲੱਖਾਂ ਬੱਚਾ ਬਾਹਰ ਜਾਂਦਾ ਹੈ, ਲੱਖਾਂ ਲੋਕ ਬਾਹਰ ਜਾਂਦੇ ਆ। ਉਹ ਕਿਸੇ ਤਾਂ ਪੰਜ ਜੈਨੂਅਨ ਦੇ ਥਰੂ ਜਾਂਦੇ ਹੋਣਗੇ, ਕੋਈ ਤਾਂ ਜੈਨੂਅਨ ਹੋਊਗਾ ਜਿਹਦੇ ਥਰੂ ਉਹ ਜਾਂਦੇ ਆ। ਤੁਸੀਂ ਸਾਰਿਆਂ ਨੂੰ ਇੱਕੋ ਰੱਸੀ ਨਾਲ ਨਹੀਂ ਨਾ ਬੰਨ੍ਹ ਸਕਦੇ। ਠੀਕ ਹੈ, ਜਿਹੜੇ ਗਲਤ ਕਰਦੇ ਆ ਉਹਨਾਂ ਦੇ ਖਿਲਾਫ ਬੋਲੋ, ਕਰੋ, ਪਰ ਪਹਿਲਾਂ ਦੂਈ ਧਿਰ ਦਾ ਪੱਖ ਤਾਂ ਸੁਣਨਾ ਚਾਹੀਦਾ। ਭਾਨੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਜਿਹੜਾ ਇਹ ਆਉਂਦੇ ਸਾਰ ਇਹਨੂੰ ਬੰਦੇ ਦਾ ਪਤਾ ਲੱਗ ਜਾਂਦਾ ਵੀ ਹਾਂ ਬੰਦੇ ਨਾਲ ਠੱਗੀ ਹੋ ਗਈ? ਭਾਨੇ, ਹੁਣ ਤੈਨੂੰ ਚੈਲੰਜ ਹੈ, ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਕੋਰਟ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ, ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਵੀ ਅਸੀਂ ਇਹਨਾਂ ਦੇ ਨਾਲ ਠੱਗੀ ਕਰੀ ਹੈ। ਜਿਹੜਾ ਕਾਲਜ ਇਹਨਾਂ ਨੂੰ ਐਗਰੀਮੈਂਟ ਹੋਇਆ, ਜਿਹੜੇ ਕਾਲਜ 'ਚ ਬੱਚਾ ਪੜ੍ਹਦਾ ਉਸੇ ਦਾ ਸਾਡੇ ਕੋਲ ਐਗਰੀਮੈਂਟ ਹੈ। ਉਹ ਉਸੇ ਦੀ ਆਫਰ ਲੈਟਰ ਲੈ ਕੇ ਬੱਚੇ ਨੇ ਮੈਡੀਕਲ ਕਰਵਾਇਆ, ਉਸੇ ਦੀ ਆਫਰ ਲੈਟਰ ਲੈ ਕੇ ਉਸੇ ਦੇ ਕਾਗਜ਼, ਉਸੇ ਦਾ ਐਲਓਏ, ਉਸੇ ਦੇ ਕਾਗਜ਼ ਏਅਰਪੋਰਟ ਦੇ ਉੱਤੇ ਸਬਮਿਟ ਕਰਵਾਏ ਬੱਚੇ ਨੇ। ਉਦੋਂ ਤੱਕ ਇਹ ਸੁੱਤੇ ਪਏ ਸੀ।
ਫਿਰ ਚਾਰ ਮਹੀਨੇ ਲੰਘ ਗਏ ਉਹਨੂੰ ਗਏ ਨੂੰ, ਇਹਨਾਂ ਦੀ ਸਿਸਟਰ ਨੂੰ। ਉਦੋਂ ਤੱਕ ਇਹ ਸੁੱਤੇ ਪਏ ਸੀ, ਉਦੋਂ ਤੱਕ ਇਹਨਾਂ ਨਾਲ ਕੋਈ ਠੱਗੀ ਨਹੀਂ ਸੀ ਹੋਈ। ਜਦੋਂ ਇਹਦਾ ਆਪ ਦਾ ਵੀਜ਼ਾ ਆ ਜਾਂਦਾ, ਦੋ ਫਰਵਰੀ ਨੂੰ ਇਹਦਾ ਵੀਜ਼ਾ ਆ ਜਾਂਦਾ, ਦੋ ਫਰਵਰੀ ਤੋਂ ਬਾਅਦ ਇਹਨੂੰ ਪਤਾ ਲੱਗਦਾ ਵੀ ਹੁਣ ਮੈਂ ਬਲੈਕਮੇਲ ਕਿਵੇਂ ਕਰਾਂ ਤੇ ਫ੍ਰੀ ਦੇ ਵਿੱਚ ਕਿਵੇਂ ਜਾਵਾਂ। ਅਸੀਂ ਵਿਸ਼ਵਾਸ ਦੇ ਉੱਤੇ ਕੰਮ ਕਰਤਾ, ਵੀਜ਼ਾ ਲੈ ਲਿਆ, ਹੁਣ ਇਹਦੇ ਕੋਲ ਪੈਸੇ ਨਹੀਂ ਹੈ। ਹੁਣ ਅਸੀਂ ਫ੍ਰੀ 'ਚ, ਤੁਸੀਂ ਦੱਸੋ ਲੋਕੋ, ਅਸੀਂ ਕਿਵੇਂ ਭੇਜ ਦਈਏ ਇਹਨੂੰ ਫ੍ਰੀ 'ਚ? ਭਾਨੇ, ਤੈਨੂੰ ਇਹ ਪ੍ਰੂਫ ਕਰਨਾ ਪੈਣਾ ਕੋਰਟ ਦੇ ਵਿੱਚ, ਪਬਲਿਕ ਦੇ ਵਿੱਚ, ਅਸੀਂ ਠੱਗੀ ਇਹਦੇ ਨਾਲ ਕਿੱਥੇ ਕਰੀ ਹੈ। ਜਿਹੜੀ ਤੂੰ ਸਟੇਟਮੈਂਟਾਂ ਦਈਆਂ ਨਾ, ਇਹ ਸਟੇਟਮੈਂਟ ਦੀ ਇੱਕ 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 ਗੱਲ ਤੈਨੂੰ ਦੱਸਣੀ ਪਊਗੀ ਵੀ ਕਿੱਥੇ ਹੋਈ ਠੱਗੀ। ਅਨਪੜ੍ਹ ਤੂੰ ਹੈਗਾ, ਤੈਨੂੰ ਕਿਸੇ ਅੱਖਰ ਦਾ ਪਤਾ ਨਹੀਂ ਲੱਗਦਾ। ਸਵੇਰੇ ਉੱਠਦਾ, ਮੂੰਹ ਧੋਤਾ ਨਹੀਂ ਹੁੰਦਾ, ਅੱਖਾਂ 'ਚ ਗਿੱਡ ਹੁੰਦੀ, ਲਾਈਵ ਨੂੰ ਤੂੰ ਲੈਬ ਦੱਸਦਾ। ਸਵੇਰੇ ਉੱਠ ਕੇ ਮੰਜੇ ਪਰ ਜਦੋਂ ਕਹਿ ਦਿੰਦਾ, ਭਗਵੰਤ ਮਾਨ ਮੇਰੀਆਂ ਗੱਲਾਂ ਦਾ ਜਵਾਬ ਦੇਵੇ, ਭਗਵੰਤ ਮਾਨ ਮੇਰੇ ਬਰਾਬਰ ਬਹਿ ਕੇ ਗੱਲ ਕਰੇ। ਘੰਟੇ ਕੁ ਨੂੰ ਤੂੰ ਫੇਰ ਲੈਬ ਹੋ ਜਾਂਦਾ, ਫੇਰ ਕਹਿੰਦਾ ਖਾਲਸਾ ਏਡ ਵਾਲੇ ਹਿਸਾਬ ਦਵੇਂ ਪੈਸਿਆਂ ਦਾ। ਸ਼ਾਮ ਤੱਕ ਤਾਂ ਤੂੰ ਮੋਦੀ ਨਾਲ ਪੰਗਾ ਲਿਆ ਹੁੰਦਾ, ਕਹਿੰਦਾ ਮੋਦੀ ਇਕੱਲੇ ਨੂੰ ਕੱਲਾ, ਤੈਨੂੰ ਫੇਰ ਦੱਸਦਾ ਮੈਂ ਕੌਣ ਆ। ਇੱਥੇ ਕੋਈ ਇਨਵੈਸਟਰ ਨਹੀਂ ਆਉਣਾ ਚਾਹੁੰਦਾ, ਕੋਈ ਕਾਰੋਬਾਰੀ ਨਹੀਂ ਆਉਣਾ ਚਾਹੁੰਦਾ। ਮੈਂ ਸਰਕਾਰ ਨੂੰ ਵੀ ਕਹਿਣਾ ਵੀ ਮੇਰੇ ਕਈ ਦੋਸਤ, ਕਾਰੋਬਾਰੀ ਦੋਸਤ ਇਹ ਪੁੱਛਦੇ ਵੀ ਠੀਕ ਹੈ, ਅਸੀਂ ਮਾਨ ਸਾਹਿਬ ਦੀਆਂ ਵੀਡੀਓ ਦੇਖਦੇ ਹਾਂ, ਮਾਨ ਸਾਹਿਬ ਸਾਨੂੰ ਕਹਿੰਦੇ ਆ, ਉਹਦੇ ਵਿੱਚ ਕਾਰੋਬਾਰੀਆਂ ਨੂੰ ਇਨਵਾਈਟ ਕਰਦੇ ਆ ਵੀ ਤੁਸੀਂ ਆਓ, ਇੱਕੋ ਟੇਬਲ ਦੇ ਉੱਤੇ, ਇੱਕੋ ਵਿੰਡੋ ਦੇ ਉੱਤੇ ਤੁਹਾਨੂੰ ਸਾਰੀਆਂ ਐਨਓਸੀਆਂ ਮਿਲ ਜੂਗੀਆਂ, ਬਿਜਲੀ ਦੀ ਲੈ ਲਓ, ਪੋਲਿਊਸ਼ਨ ਦੀ ਲੈ ਲਓ, ਸਾਰੀਆਂ ਤੁਹਾਨੂੰ ਇੱਕੋ ਇੱਕ ਸਿੰਗਲ ਵਿੰਡੋ ਤੁਹਾਡਾ ਕੰਮ ਹੋਊਗਾ। ਸਾਡੇ ਕਈ ਮਿੱਤਰ ਸਾਨੂੰ ਪੁੱਛਦੇ ਆ, ਕਹਿੰਦੇ ਜੀ ਅਸੀਂ ਪੰਜਾਬ 'ਚ ਕੰਮ ਕਰਨਾ ਚਾਹੁੰਦੇ, ਪਰ ਸਾਨੂੰ ਆ ਧਰਨੇ ਵਾਲਿਆਂ ਦੀ ਕੋਈ ਐਨਓਸੀ ਦਵਾ ਸਕਦਾ? ਧਰਨੇ ਵਾਲਿਆਂ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ, ਇਹ ਜਿਹੜੇ ਬਲੈਕਮੇਲਰ ਐ, ਕੁਛ ਨਕਲੀ ਕਿਸਾਨ ਬਣ ਕੇ ਕਿਸਾਨਾਂ ਦਾ ਨਾਮ ਖਰਾਬ ਕਰਦੇ ਆ। ਜਿਹਦੇ ਬਾਹਰ ਦੇਖੋ ਤੁਸੀਂ ਬਹਿ ਜਾਂਦੇ ਧਰਨਾ ਲਾ ਕੇ, ਜਿਹਨੂੰ ਦੇਖੋ ਉਹਨੂੰ ਧਮਕਾ ਦਿੰਦੇ ਆ। ਭਾਨੇ, ਮੈਂ ਤੈਨੂੰ ਪੁੱਛਦਾ, ਮੈਂ ਇੱਕ ਮੈਂ ਆ ਮੋਬਾਈਲ ਲੈ ਕੇ ਆਇਆ ਆ, ਮੈਨੂੰ ਪਸੰਦ ਨਹੀਂ ਆਇਆ, ਦੋ ਦਿਨ ਹੋ ਗਏ, ਮੈਂ ਹੁਣ ਵਾਪਸ ਕਰਨਾ, ਇਹਦੀ ਫੀ, ਇਹਦੇ ਪੈਸੇ ਮੁੜਵਾ ਦੂੰਗਾ ਮੇਰੇ? ਆ ਤੇਰੇ ਕੋਲ ਹੁਣ ਤੇਰੇ ਕੋਲ ਵਿਹੜੇ ਵਿੱਚ ਆ ਜਾਊਗਾ, ਕੋਈ ਕਹੂਗਾ ਵੀ ਮੈਨੂੰ ਮਹੀਨਾ ਹੋ ਗਿਆ ਜੀ, ਚਾਰ ਮਹੀਨੇ ਹੋ ਗਿਆ, ਸਾਡੇ ਇਹਨਾਂ ਨੂੰ ਤਾਂ ਪੜ੍ਹਦੇ ਨੂੰ ਛੇ ਮਹੀਨੇ ਹੋ ਗਏ, ਕੋਈ ਕਹੇ ਵੀ ਮੈਨੂੰ ਦੋ ਮਹੀਨੇ ਹੋ ਗਏ, ਮੈਂ ਟਰੈਕਟਰ ਲੈ ਕੇ ਆਇਆ, ਮੈਨੂੰ ਪਸੰਦ ਨਹੀਂ ਆਇਆ, ਤੂੰ ਵਾਪਸ ਕਰਵਾ ਦੀ। ਫਿਰ ਫਿਰ ਟਰੈਕਟਰਾਂ ਵਾਲੇ ਆਉਣ ਲੱਗ ਜੂਗੇ ਤੇਰੇ ਕੋਲ, ਫਿਰ ਤੂੰ ਕਹਿ ਸਾਰੇ ਟਰੈਕਟਰਾਂ ਵਾਲੇ ਠੱਗ ਹੁੰਨੇ ਆ। ਫਿਰ ਕਾਰਾਂ, ਫਿਰ ਸਾਰੀਆਂ ਦੁਕਾਨਾਂ, ਸਾਰੇ ਕਾਰੋਬਾਰੀਆਂ ਨੂੰ ਕਹਿ ਦੇ। ਤੂੰ ਕਹਿੰਦਾ ਮੇਰੇ ਹਿਸਾਬ ਦੇ ਨਾਲ ਪੈਸੇ, ਹਰੇਕ ਨੂੰ ਤੂੰ ਫੋਨ ਕਰਕੇ ਕਹਿ ਦੇਣਾ ਤੁਸੀਂ ਠੱਗੀਆਂ ਮਾਰਦੇ, ਤੁਸੀਂ ਪੈਸੇ ਲੈਂਦੇ ਆ। ਅੱਛਾ, ਤੈਨੂੰ ਪੁੱਛ ਕੇ ਲਿਆ ਕਰੀਏ ਵੀ ਕਿੰਨੇ ਪੈਸੇ ਲੈਣੇ ਅਸੀਂ? ਕੱਲ ਨੂੰ ਤੂੰ ਉਰੇ ਬਾਹਰ ਜਾ ਕੇ ਡਾਕਟਰਾਂ ਨੂੰ ਕਹਿਣ ਲੱਗ ਜੀ, ਇੱਕ ਡਾਕਟਰ ਨੂੰ ਕਹੀਂ ਉਹ ਤਾਂ ਪੰਜਾਹ ਰੁਪਏ ਚ ਦਵਾਈ ਦੇ ਦਿੰਦਾ, ਤੂੰ ਪੰਜ ਹਜ਼ਾਰ ਕਾਹਦੇ ਲੈਂਦਾ? ਆਪਦੇ ਤਜਰਬੇ ਤੇ ਲੈਂਦਾ। ਵਕੀਲਾਂ ਨੂੰ ਕਹਿਣ ਲੱਗ ਜੀ, ਵੀ ਚੈਨੀ ਖੋਹੀ ਦਾ ਕੇਸ ਹੈ, ਉਹ ਵਕੀਲ ਤਾਂ ਮੇਰਾ ਪੰਜ ਹਜ਼ਾਰ ਚ ਲੜਦਾ, ਤੂੰ ਪੰਜਾਹ ਹਜ਼ਾਰ ਕਾਹਤੇ ਮੰਗਦਾ ਜ਼ਮਾਨਤ ਦੇ ਚੈਨੀ ਖੋਹ ਲਈ ਦੀ? ਉਹ ਤੈਨੂੰ ਦੱਸੂਗਾ ਮੈਂ ਆਪਣੇ ਤਜਰਬੇ ਤੇ ਮੰਗਦਾ। ਕਮਾਲ ਹੋ ਗਈ, ਤੂੰ ਗਲਤ ਜਗ੍ਹਾ ਪੰਗਾ ਲੈ ਲਿਆ, ਤੈਨੂੰ ਦੱਸਣਾ ਪਊਗਾ। ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਪਰ ਤੇਰੇ ਵਰਗੀਆਂ ਖੱਚਾਂ ਵਾਂਗੂ ਅਸੀਂ ਠੱਗੀਆਂ ਮਾਰ ਕੇ ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਨਹੀਂ ਬਣਾਏ ਹੋਏ, ਮਿਹਨਤ ਕਰਕੇ ਆਏ ਹਾਂ ਜਿੱਥੇ ਆਏ ਹਾਂ। ਤੁਹਾਨੂੰ ਏਜੰਟਾਂ ਦੀਆਂ ਗੱਡੀਆਂ ਰੜਕਦੀਆਂ, ਕੋਠੀਆਂ ਰੜਕਦੀਆਂ, ਪੈਸਾ ਰੜਕਦਾ, ਰੜਕੋ। ਜਿਹੜੇ ਠੱਗੀਆਂ ਮਾਰਦੇ ਹੋ ਨਾ, ਉਹਨਾਂ ਨੂੰ ਬੋਲੋ ਨਾ, ਬੋਲੋ, ਅਸੀਂ ਵੀ ਖੜਦੇ ਨਾਲ। ਉੱਠਦੇ ਸਵੇਰੇ ਮੂੰਹ ਤੇ ਝੱਗ ਸਿੱਟਣ ਲੱਗ ਜਾਂਦਾ, ਕੋਈ ਤੈਨੂੰ ਅਕਲ ਨਹੀਂ, ਕੋਈ ਗੱਲ ਨਹੀਂ, ਕੋਈ ਕਹਾਣੀ ਨਹੀਂ। ਤੈਨੂੰ ਐ ਵੀ ਵੱਡੇ ਕਲਾਕਾਰ ਦਾ ਨਾਮ ਲੈ ਕੇ ਮੈਂ, ਗਿੱਲ ਸਾਹਿਬ ਦਾ ਨਾਮ ਲੈ ਕੇ ਮੈਂ ਮਸ਼ਹੂਰ ਹੋ ਜਾਂ, ਬਸ ਮੇਰੇ ਵਿਊ ਵੱਧ ਜਵੇਂ, ਪੰਜ ਚਾਰ ਹਜ਼ਾਰ ਰੁਪਏ ਮੈਨੂੰ ਆ ਜਾਊਗਾ ਵਿਊਆਂ ਦਾ। ਅੱਜ ਤੂੰ ਕਈ ਕਲਾਕਾਰਾਂ ਬਾਰੇ ਬੋਲਿਆ, ਕਈਆਂ ਕਈ ਕਲਾਕਾਰਾਂ ਬਾਰੇ ਅੱਜ ਤੂੰ ਬਕਵਾਸ ਕਰੀ ਹੈ। ਹੁਣ ਸਾਰੇ ਕਲਾਕਾਰ ਤੇਰੇ ਤੋਂ ਐਨਓਸੀ ਲੈ ਕੇ ਜਾਇਆ ਕਰਨ ਵੀ ਅਸੀਂ ਕਿਹਦੀ ਐਡ ਕਰਨੀ ਹੈ, ਕਿਹੜੀ ਫਿਲਮ ਕਰਨੀ ਹੈ, ਕਿਆ ਕੰਮ ਕਰਨਾ ਹੈ। ਤੇਰੀ ਸਲਾਹ ਲਿਆ ਕਰਨ ਉਹ ਆ ਕੇ ਪਹਿਲਾਂ। ਹੁਣ ਤੂੰ ਉੱਧਰ ਵੀ ਬੋਲਣ ਲੱਗ ਜੀ ਅਜੇ ਦੇਵਗਨ, ਉਹਨਾਂ ਨੂੰ ਵੀ ਤੁਸੀਂ ਉਹਦੀ ਗੁਟਕੇ ਦੀ ਐਡ ਕਰਦੇ, ਜਿਹੜਾ ਉਹ ਕਿਆ ਹੁੰਦਾ ਉਹ ਜਰਦਾ ਜਿਹਾ, ਉਹਦੇ ਨਾਲ ਤਾਂ ਬੰਦੇ ਵੀ ਮਰਦੇ ਆ। ਉਹਦੇ ਬਾਰੇ ਵੀ ਕਦੇ ਹੋ ਫਿਰ ਲਾਇਵ। ਤੁਹਾਡੇ ਵਰਗੇ ਬੰਦਿਆਂ ਕਰਕੇ ਨਾ, ਤੁਹਾਡੇ ਵਰਗੇ ਬਲੈਕਮੇਲਰਾਂ ਕਰਕੇ ਪੰਜਾਬ ਕਿੰਨੀ ਨੂੰ ਕੋਈ ਮੂੰਹ ਨਹੀਂ ਕਰਦਾ। ਸਾਰੀ ਜਗ੍ਹਾ ਲੋਕੋ, ਸਾਰੀ ਜਗ੍ਹਾ ਸਰਕਾਰਾਂ ਵੀ ਗਲਤ ਨਹੀਂ ਹੁੰਦੀਆਂ, ਮੈਂ ਕਿਸੇ ਦੀ ਹਮਾਇਤ ਨਹੀਂ ਕਰਦਾ। ਮੈਂ ਕਹਿੰਦਾ ਸਾਰੀਆਂ ਪਾਰਟੀਆਂ ਨੂੰ ਤੁਸੀਂ ਇੱਕੋ ਜਿਹੀ ਸਮਝ ਲਓ, ਪਰ ਲੋਕਾਂ ਦਾ ਵੀ ਕਸੂਰ ਹੈ। ਇਹੋ ਜਿਹੇ ਇਹੋ ਜਿਹੇ ਬਲੈਕਮੇਲਰਾਂ ਦੇ ਖਿਲਾਫ ਸਾਨੂੰ ਇਕੱਠੇ ਹੋਣਾ ਪੈਣਾ, ਖੜਨਾ ਪੈਣਾ। ਜਿਹੜਾ ਇਹੋ ਜਿਹਾ ਕੋਈ ਬਲੈਕਮੇਲ ਕਰਕੇ ਕਿਸੇ ਨੂੰ ਨਜਾਇਜ਼ ਤੰਗ ਕਰਦਾ, ਕਿਸੇ ਕਾਰੋਬਾਰੀ ਨੂੰ, ਉਹ ਕੋਈ ਕਾਰੋਬਾਰੀ ਹੋਵੇ, ਕੋਈ ਦੁਕਾਨਦਾਰ ਹੋਵੇ, ਕੋਈ ਹੋਵੇ, ਕੋਈ ਕਿਸੇ ਦੇ ਬਾਹਰ ਜਾ ਕੇ ਧਰਨਾ ਲਾਉਣ ਦੀ ਦਿੰਦਾ, ਉਹਦੇ ਖਿਲਾਫ ਜਾ ਕੇ ਧਰਨਾ ਲਾਓ। ਲੈ ਭਾਨੇ ਤੇਰੇ ਘਰਾਂ ਅਸੀਂ ਆਉਂਦੇ ਆ, ਅੱਠ ਸੌ ਬੰਦਾ ਰੋਟੀ ਖਾਂਦਾ ਇਸ ਕੰਪਨੀ ਦੇ ਵਿੱਚ, ਜਿਹਦੇ ਜਿਹਦੇ ਤੂੰ ਰੋਜੀ ਰੋਟੀ ਤੇ ਲੱਤ ਮਾਰਨੀ ਚਾਹੁੰਦਾ। ਅਸੀਂ ਤੇਰੇ ਵਿਹੜੇ ਵਿੱਚ ਆ ਕੇ ਧਰਨਾ ਲਾਉਂਦੇ ਆ, ਦਊਂਗਾ ਜਵਾਬ ਤੇਰੇ ਅੱਗੇ ਤਾਂ ਦੰਦੀਆਂ ਕੱਢ ਕੇ ਸਾਰ ਦੇਣਾ। ਤੁਹਾਡੇ ਕੋਲ ਕਿਆ ਹੁੰਦਾ, ਤੁਸੀਂ ਤਾਂ ਛਿੱਤਰ ਖਾ ਕੇ ਉਵੇਂ ਹੀ ਕੱਪੜੇ ਝਾੜ ਕੇ ਫੇਰ ਉੱਠ ਜੰਨੇ ਆ। ਅੱਜ ਤੱਕ ਕਿਸੇ 'ਚ ਜੁਰਤ ਨਹੀਂ ਕੋਈ ਬੋਲ ਗਿਆ, ਕਿਉਂਕਿ ਕਿਸੇ ਤੇ ਰੁਪਈਆ ਨਹੀਂ ਲਿਆ। ਵੀਜ਼ਾ ਕਰ ਲਵਾਉਂਦੇ ਆ, ਕੰਮ ਕਰਦੇ ਆ, ਬਾਅਦ ਚੋਂ ਪੈਸੇ ਲੈਂਦੇ ਆ, ਕਹਿ ਕੇ ਲੈਂਦੇ ਆ, ਐਗਰੀਮੈਂਟ ਕਰਕੇ ਲੈਂਦੇ। ਉਦੋਂ ਐਗਰੀਮੈਂਟ ਦੇ ਟਾਈਮ ਤੂੰ ਨਾਲ ਆਇਆ ਕਰ, ਉਦੋਂ ਆਇਆ ਕਰ ਵੀ ਮੈਂ ਐਗਰੀਮੈਂਟ ਬਈ ਮੈਂ ਆਉਂਗਾ, ਮੈਂ ਦੱਸੂੰਗਾ ਤੁਹਾਨੂੰ ਕਿਹੜਾ ਏਜੰਟ ਵਧੀਆ ਏ। ਬਾਹਰ ਚਲੇ ਗਏ, ਬਾਹਰ ਤੇ ਲੋਕਾਂ ਨੇ ਰੋਟੀ ਨਹੀਂ ਖਾਣੀ। ਪੰਜਾਬ ਖਾਲੀ ਕਰਤਾ, ਅਸੀਂ ਕੋਈ ਕਿਡਨੈਪ ਕਰਕੇ ਕਰਿਆ? ਅਸੀਂ ਮਿਊਨਿਸਪਲ ਕਮੇਟੀ ਵਾਲਿਆਂ ਮੰਗਣਾ, ਉਹ ਇਹ ਅਵਾਰਾ ਪਸ਼ੂ ਆ ਲੋਕ ਜਿਹੜੇ, ਜਿਨ੍ਹਾਂ ਨੂੰ ਇਕੱਠੇ ਕਰਕੇ ਅਸੀਂ ਛੱਡੇ ਆਏ ਪਰਾਂ ਜੰਗਲਾਂ 'ਚ। ਲੋਕ ਆਪ ਰੁਜ਼ਗਾਰ ਦੀ ਭਾਲ 'ਚ ਸਾਡੇ ਕੋਲ ਆਉਂਦੇ ਆ, ਤੇਰੇ ਵਰਗੇ ਉਰੇ ਰੁਜ਼ਗਾਰ ਨਹੀਂ ਪੈਦਾ ਹੋਣ ਦਿੰਦੇ। ਪੰਜਾਬ ਖਾਲੀ ਕਰਤਾ ਜੀ। ਤੂੰ ਕੀ ਕਰਨ ਗਿਆ ਤਾਂ ਬਾਹਰ, ਪਹਿਲਾਂ ਮੈਨੂੰ ਐਂ ਦੱਸ। ਮੈਨੂੰ ਦੱਸਿਆ ਕਹਿੰਦੇ ਵੀ ਆਪ ਵੀ ਫਿਰਦਾ ਸੀ ਉੱਥੇ, ਤੈਨੂੰ ਰੱਖਿਆ ਨਹੀਂ ਕਿਸੇ ਨੇ।
ਲੋਕਾਂ ਨੂੰ ਕਹਿਣਾ ਬਾਹਰ ਨਾ ਜਾਓ, ਤੂੰ ਕੀ ਲੈਣ ਗਿਆ ਸੀ ਉੱਥੇ? ਤੇਰਾ ਤਾਂ ਤੂੰ ਗੱਲ ਐਸੀ ਜਗ੍ਹਾ ਪੰਗਾ ਲਿਆ ਨਾ ਪੁੱਤ, ਹੁਣ ਤੇਰਾ ਭੰਗੜਾ ਪਵਾਉਂਗੇ ਅਸੀਂ। ਸਿਸਟਮ ਕਾਨੂੰਨ ਕੋਈ ਹੈ ਹੀ ਨਹੀਂ ਸਾਰੀ ਜਗ੍ਹਾ, ਤੂੰ ਹੀ ਬਹਿ ਜਾ ਉੱਥੇ ਅਦਾਲਤ ਲਾ ਕੇ, ਉਰੇ ਥਾਣੇ ਕਚਹਿਰੀਆਂ ਸਾਰੇ ਬੰਦ ਕਰਵਾ ਦਿੰਦੇ ਆ। ਇੱਕ ਤਰਫਾ ਸੁਣ ਕੇ ਵੀਡੀਓ ਪਾ ਦੇਗਾ ਤੂੰ, ਕਹਿੰਦਾ ਐਡਿਟ ਕਰਿਆ, ਫਲਾਣਾ ਕਾਲਜ ਲੈਤਾ, ਧਮਕਾਣਾ ਲੈਤਾ, ਆਹ ਕਰਤਾ, ਉਹ ਕਰਤਾ, ਪੈਸੇ ਮੋੜੋ ਲੈ। ਜਾਂ ਉਰੇ ਅਸੀਂ ਕਿਸੇ ਸਕੂਲ 'ਚ ਪੈਸੇ ਭਰਵਾ ਦਿੰਦੇ ਕਿਸੇ ਜਵਾਕ ਦੇ, ਉਰੇ ਕਿਸੇ ਸਕੂਲ ਤੋਂ ਮੁੜਵਾ ਕੇ ਦਿਖਾ ਦੇ। ਤਿੰਨ ਮਹੀਨੇ ਬਾਅਦ ਕਹਿੰਦੀ ਮੈਨੂੰ ਸਕੂਲ ਪਸੰਦ ਨਹੀਂ, ਮੋੜਦਾ ਕੋਈ ਸਕੂਲ? ਮੁੜਵਾ ਕੇ ਦਿਖਾ ਫੀਸ। ਉਰੇ ਕਿਸੇ ਕਾਲਜ ਦੀ ਮੁੜਵਾ ਕੇ ਦਿਖਾ। ਤਿੰਨ ਸੌ ਕਾਲਜ ਕਹਿੰਦਾ ਪੰਜਾਬ ਤਾਂ ਖਾਲੀ ਹੋ ਗਿਆ। ਤੇਰੇ ਵਰਗਿਆਂ ਕਰਕੇ ਹੋਇਆ। ਲੋਕ ਡਰਦੇ ਆ ਵੀ ਸਾਡੀ ਔਲਾਦ ਇਹੋ ਜਿਹੀ ਨਾ ਬਣ ਜੇ, ਤਾਂ ਹੋਇਆ ਖਾਲੀ। ਤੁਹਾਡੇ ਵਰਗੇ ਬਲੈਕਮੇਲਰਾਂ ਤੋਂ ਡਰ ਕੇ ਹੋਇਆ। ਹਰ ਕੋਈ ਚਾਹੁੰਦਾ ਵੀ ਇਕੱਲਾ ਇਕੱਲਾ ਜਵਾਕ ਹੈ, ਇਹੋ ਜਿਹਿਆਂ ਤੋਂ ਬਚ ਜਾਵੇ। ਤੇਰਾ ਕੀ, ਤੂੰ ਤਾਂ ਆਪਦੀਆਂ ਪੁਰਾਣੀਆਂ ਗੰਦਮੰਦ ਬੋਲਿਆ ਹੋਇਆ, ਪੁਰਾਣੀਆਂ ਵੀਡੀਓ ਨੈੱਟ ਤੇ ਪਈਆਂ, ਤੂੰ ਅੱਜ ਕਹਿ ਦਿੰਦਾ ਮੈਂ ਤਾਂ ਜੀ ਉਦੋਂ ਤਾਂ ਜੀ ਮੇਰੇ ਤੋਂ ਗਲਤੀ ਹੋ ਗਈ, ਉਦੋਂ ਮੇਰੀ।